ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ DISHA HEALTH ਤੇ। ਪਿੱਠ ਦਰਦ ਇੱਕ ਆਮ ਸਮੱਸਿਆ ਹੈ ਜੋ ਕਿ ਕਿਸੇ ਵੀ ਉਮਰ ਦੇ ਵਿਅਕਤੀ ਨੂੰ ਹੋ ਸਕਦੀ ਹੈ। ਇਹ ਹਲਕਾ ਦਰਦ ਵੀ ਹੋ ਸਕਦਾ ਹੈ ਜੋ ਕੁਝ ਦਿਨਾਂ 'ਚ ਠੀਕ ਹੋ ਜਾਂਦਾ ਹੈ ਜਾਂ ਫਿਰ ਲੰਬੇ ਸਮੇਂ ਤੱਕ ਰਹਿ ਸਕਦਾ ਹੈ, ਜੋ ਰੋਜ਼ਾਨਾ ਦੇ ਕੰਮਾਂ 'ਚ ਰੁਕਾਵਟ ਪੈਦਾ ਕਰ ਸਕਦਾ ਹੈ। ਪਿੱਠ ਦਰਦ ਦੇ ਵੱਖ-ਵੱਖ ਕਾਰਨ ਹੋ ਸਕਦੇ ਹਨ, ਜਿਵੇਂ ਕਿ ਗਲਤ ਪੋਜੀਸ਼ਨ 'ਚ ਬੈਠਣਾ, ਭਾਰੀ ਸਮਾਨ ਚੁੱਕਣਾ, ਮਾਸਪੇਸ਼ੀਆਂ ਦੀ ਕਮਜ਼ੋਰੀ ਜਾਂ ਹੱਡੀਆਂ ਦੀ ਕਈ ਸਮੱਸਿਆਵਾਂ ਹੋ ਸਕਦੀਆਂ ਹਨ। ਇਸ ਦੇ ਇਲਾਜ ਲਈ ਠੀਕ ਬੈਠਣਾ, ਚੱਲਣ ਦੀ ਆਦਤ, ਨਿਯਮਤ ਕਸਰਤ ਕਰਨਾ ਅਤੇ ਜ਼ਰੂਰੀ ਪੋਸ਼ਣ ਤੱਤ ਲੈਣਾ ਮਹੱਤਵਪੂਰਨ ਹੁੰਦਾ ਹੈ। ਜੇਕਰ ਦਰਦ ਲੰਬਾ ਚੱਲਦਾ ਹੈ ਜਾਂ ਵੱਧਦਾ ਜਾਂਦਾ ਹੈ ਤਾਂ ਡਾਕਟਰ ਦੀ ਸਲਾਹ ਲੈਣਾ ਜ਼ਰੂਰੀ ਹੈ। ਗਲਤ ਬੈਠਣਾ ਜਾਂ ਖੜ੍ਹਨ ਦੀ ਆਦਤ, ਲੰਬੇ ਸਮੇਂ ਤੱਕ ਠੀਕ ਢੰਗ ਨਾਲ ਨਾ ਬੈਠਣਾ, ਕੰਮ ਕਰਦੇ ਸਮੇਂ ਪਿੱਠ ਝੁਕਾ ਕੇ ਬੈਠਣਾ, ਮਾਸਪੇਸ਼ੀਆਂ ਦੀ ਕਮਜ਼ੋਰੀ ਜਾਂ ਥਕਾਵਟ, ਕਸਰਤ ਨਾ ਕਰਨਾ, ਜ਼ਿਆਦਾ ਬੈਠਣ ਉੱਠਣ ਦੀ ਆਦਤ, ਕਮਰ ਦੀ ਮਾਸਪੇਸ਼ੀਆਂ ਕਮਜ਼ੋਰ ਹੋ ਜਾਣਾ, ਭਾਰੀ ਸਮਾਨ ਚੁੱਕਣਾ, ਅਚਾਨਕ ਵਧੇਰੇ ਭਾਰ ਚੁੱਕਣ ਨਾਲ ਮਾਸਪੇਸ਼ੀਆਂ 'ਚ ਖਿਚਾਅ ਪੈਦਾ ਹੋਣਾ, ਰੀੜ੍ਹ ਦੀ ਹੱਡੀ ਦੀ ਸਮੱਸਿਆ। ਜਦੋਂ ਰੀੜ੍ਹ ਦੀ ਹੱਡੀ ਖਿਸਕ ਜਾਂਦੀ ਹੈ ਤਾਂ ਸਰੀਰ ਦੇ ਵਧੇਰੇ ਭਾਰ ਕਾਰਨ ਪਿੱਠ 'ਤੇ ਦਬਾਅ ਪੈਣਾ, ਮੋਟਾਪੇ ਨਾਲ ਪਿੱਠ ਅਤੇ ਕਮਰ ਦੀ ਮਾਸਪੇਸ਼ੀਆਂ 'ਤੇ ਵਾਧੂ ਲੋਡ ਪੈਣਾ, ਟੈਨਸ਼ਨ ਅਤੇ ਮਾਨਸਿਕ ਦਬਾਅ, ਡਿਪਰੈਸ਼ਨ ਜਾਂ ਮਾਨਸਿਕ ਤਣਾਅ ਹੱਡੀਆਂ ਅਤੇ ਮਾਸਪੇਸ਼ੀਆਂ ਦਾ ਦਬਾਅ 'ਚ ਆਉਣਾ, ਪੋਸ਼ਣ ਤੱਤਾਂ ਦੀ ਘਾਟ, ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀ ਘਾਟ, ਹੱਡੀਆਂ ਦੀ ਕਮਜ਼ੋਰੀ, ਪਾਣੀ ਦੀ ਕਮੀ, ਮਾਸਪੇਸ਼ੀਆਂ 'ਚ ਲਚਕ ਦੀ ਘਾਟ, ਗਰਭਵਤੀ ਹੋਣਾ ਜਾਂ ਮਾਹਵਾਰੀ ਦੌਰਾਨ ਦਰਦ, ਮਹਿਲਾਵਾਂ ਨੂੰ ਹਾਰਮੋਨ ਬਦਲਾਅ ਕਾਰਨ ਦਰਦ ਹੋ ਸਕਦਾ ਹੈ। ਗਰਭ ਅਵਸਥਾ 'ਚ ਬੇਬੀ ਦਾ ਭਾਰ ਪਿੱਠ 'ਤੇ ਦਬਾਅ ਜ਼ਿਆਦਾ ਪੈਂਦਾ ਹੈ। ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ DISHA HEALTH ਤੇ। ਪਿੱਠ ਦਰਦ ਇੱਕ ਆਮ ਸਮੱਸਿਆ ਹੈ ਜੋ ਕਿ ਕਿਸੇ ਵੀ ਉਮਰ ਦੇ ਵਿਅਕਤੀ ਨੂੰ ਹੋ ਸਕਦੀ ਹੈ। ਇਹ ਹਲਕਾ ਦਰਦ ਵੀ ਹੋ ਸਕਦਾ ਹੈ ਜੋ ਕੁਝ ਦਿਨਾਂ 'ਚ ਠੀਕ ਹੋ ਜਾਂਦਾ ਹੈ ਜਾਂ ਫਿਰ ਲੰਬੇ ਸਮੇਂ ਤੱਕ ਰਹਿ ਸਕਦਾ ਹੈ, ਜੋ ਰੋਜ਼ਾਨਾ ਦੇ ਕੰਮਾਂ 'ਚ ਰੁਕਾਵਟ ਪੈਦਾ ਕਰ ਸਕਦਾ ਹੈ। ਪਿੱਠ ਦਰਦ ਦੇ ਵੱਖ-ਵੱਖ ਕਾਰਨ ਹੋ ਸਕਦੇ ਹਨ, ਜਿਵੇਂ ਕਿ ਗਲਤ ਪੋਜੀਸ਼ਨ 'ਚ ਬੈਠਣਾ, ਭਾਰੀ ਸਮਾਨ ਚੁੱਕਣਾ, ਮਾਸਪੇਸ਼ੀਆਂ ਦੀ ਕਮਜ਼ੋਰੀ ਜਾਂ ਹੱਡੀਆਂ ਦੀ ਕਈ ਸਮੱਸਿਆਵਾਂ ਹੋ ਸਕਦੀਆਂ ਹਨ। ਇਸ ਦੇ ਇਲਾਜ ਲਈ ਠੀਕ ਬੈਠਣਾ, ਚੱਲਣ ਦੀ ਆਦਤ, ਨਿਯਮਤ ਕਸਰਤ ਕਰਨਾ ਅਤੇ ਜ਼ਰੂਰੀ ਪੋਸ਼ਣ ਤੱਤ ਲੈਣਾ ਮਹੱਤਵਪੂਰਨ ਹੁੰਦਾ ਹੈ। ਜੇਕਰ ਦਰਦ ਲੰਬਾ ਚੱਲਦਾ ਹੈ ਜਾਂ ਵੱਧਦਾ ਜਾਂਦਾ ਹੈ ਤਾਂ ਡਾਕਟਰ ਦੀ ਸਲਾਹ ਲੈਣਾ ਜ਼ਰੂਰੀ ਹੈ। ਗਲਤ ਬੈਠਣਾ ਜਾਂ ਖੜ੍ਹਨ ਦੀ ਆਦਤ, ਲੰਬੇ ਸਮੇਂ ਤੱਕ ਠੀਕ ਢੰਗ ਨਾਲ ਨਾ ਬੈਠਣਾ, ਕੰਮ ਕਰਦੇ ਸਮੇਂ ਪਿੱਠ ਝੁਕਾ ਕੇ ਬੈਠਣਾ, ਮਾਸਪੇਸ਼ੀਆਂ ਦੀ ਕਮਜ਼ੋਰੀ ਜਾਂ ਥਕਾਵਟ, ਕਸਰਤ ਨਾ ਕਰਨਾ, ਜ਼ਿਆਦਾ ਬੈਠਣ ਉੱਠਣ ਦੀ ਆਦਤ, ਕਮਰ ਦੀ ਮਾਸਪੇਸ਼ੀਆਂ ਕਮਜ਼ੋਰ ਹੋ ਜਾਣਾ, ਭਾਰੀ ਸਮਾਨ ਚੁੱਕਣਾ, ਅਚਾਨਕ ਵਧੇਰੇ ਭਾਰ ਚੁੱਕਣ ਨਾਲ ਮਾਸਪੇਸ਼ੀਆਂ 'ਚ ਖਿਚਾਅ ਪੈਦਾ ਹੋਣਾ, ਰੀੜ੍ਹ ਦੀ ਹੱਡੀ ਦੀ ਸਮੱਸਿਆ। ਜਦੋਂ ਰੀੜ੍ਹ ਦੀ ਹੱਡੀ ਖਿਸਕ ਜਾਂਦੀ ਹੈ ਤਾਂ ਸਰੀਰ ਦੇ ਵਧੇਰੇ ਭਾਰ ਕਾਰਨ ਪਿੱਠ 'ਤੇ ਦਬਾਅ ਪੈਣਾ, ਮੋਟਾਪੇ ਨਾਲ ਪਿੱਠ ਅਤੇ ਕਮਰ ਦੀ ਮਾਸਪੇਸ਼ੀਆਂ 'ਤੇ ਵਾਧੂ ਲੋਡ ਪੈਣਾ, ਟੈਨਸ਼ਨ ਅਤੇ ਮਾਨਸਿਕ ਦਬਾਅ, ਡਿਪਰੈਸ਼ਨ ਜਾਂ ਮਾਨਸਿਕ ਤਣਾਅ ਹੱਡੀਆਂ ਅਤੇ ਮਾਸਪੇਸ਼ੀਆਂ ਦਾ ਦਬਾਅ 'ਚ ਆਉਣਾ, ਪੋਸ਼ਣ ਤੱਤਾਂ ਦੀ ਘਾਟ, ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀ ਘਾਟ, ਹੱਡੀਆਂ ਦੀ ਕਮਜ਼ੋਰੀ, ਪਾਣੀ ਦੀ ਕਮੀ, ਮਾਸਪੇਸ਼ੀਆਂ 'ਚ ਲਚਕ ਦੀ ਘਾਟ, ਗਰਭਵਤੀ ਹੋਣਾ ਜਾਂ ਮਾਹਵਾਰੀ ਦੌਰਾਨ ਦਰਦ। ਮਹਿਲਾਵਾਂ ਨੂੰ ਹਾਰਮੋਨ ਬਦਲਾਅ ਕਾਰਨ ਦਰਦ ਹੋ ਸਕਦਾ ਹੈ। ਗਰਭ ਅਵਸਥਾ 'ਚ ਬੇਬੀ ਦਾ ਭਾਰ ਪਿੱਠ ਤੇ ਦਬਾਅ ਜ਼ਿਆਦਾ ਪੈਂਦਾ ਹੈ। ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ DISHA HEALTH ਤੇ। ਪਿੱਠ ਦਰਦ ਇੱਕ ਆਮ ਸਮੱਸਿਆ ਹੈ ਜੋ ਕਿ ਕਿਸੇ ਵੀ ਉਮਰ ਦੇ ਵਿਅਕਤੀ ਨੂੰ ਹੋ ਸਕਦੀ ਹੈ। ਇਹ ਹਲਕਾ ਦਰਦ ਵੀ ਹੋ ਸਕਦਾ ਹੈ ਜੋ ਕੁਝ ਦਿਨਾਂ 'ਚ ਠੀਕ ਹੋ ਜਾਂਦਾ ਹੈ ਜਾਂ ਫਿਰ ਲੰਬੇ ਸਮੇਂ ਤੱਕ ਰਹਿ ਸਕਦਾ ਹੈ, ਜੋ ਰੋਜ਼ਾਨਾ ਦੇ ਕੰਮਾਂ 'ਚ ਰੁਕਾਵਟ ਪੈਦਾ ਕਰ ਸਕਦਾ ਹੈ। ਪਿੱਠ ਦਰਦ ਦੇ ਵੱਖ-ਵੱਖ ਕਾਰਨ ਹੋ ਸਕਦੇ ਹਨ, ਜਿਵੇਂ ਕਿ ਗਲਤ ਪੋਜੀਸ਼ਨ 'ਚ ਬੈਠਣਾ, ਭਾਰੀ ਸਮਾਨ ਚੁੱਕਣਾ, ਮਾਸਪੇਸ਼ੀਆਂ ਦੀ ਕਮਜ਼ੋਰੀ ਜਾਂ ਹੱਡੀਆਂ ਦੀ ਕਈ ਸਮੱਸਿਆਵਾਂ ਹੋ ਸਕਦੀਆਂ ਹਨ। ਇਸ ਦੇ ਇਲਾਜ ਲਈ ਠੀਕ ਬੈਠਣਾ, ਚੱਲਣ ਦੀ ਆਦਤ, ਨਿਯਮਤ ਕਸਰਤ ਕਰਨਾ ਅਤੇ ਜ਼ਰੂਰੀ ਪੋਸ਼ਣ ਤੱਤ ਲੈਣਾ ਮਹੱਤਵਪੂਰਨ ਹੁੰਦਾ ਹੈ। ਜੇਕਰ ਦਰਦ ਲੰਬਾ ਚੱਲਦਾ ਹੈ ਜਾਂ ਵੱਧਦਾ ਜਾਂਦਾ ਹੈ ਤਾਂ ਡਾਕਟਰ ਦੀ ਸਲਾਹ ਲੈਣਾ ਜ਼ਰੂਰੀ ਹੈ। ਗਲਤ ਬੈਠਣਾ ਜਾਂ ਖੜ੍ਹਨ ਦੀ ਆਦਤ, ਲੰਬੇ ਸਮੇਂ ਤੱਕ ਠੀਕ ਢੰਗ ਨਾਲ ਨਾ ਬੈਠਣਾ, ਕੰਮ ਕਰਦੇ ਸਮੇਂ ਪਿੱਠ ਝੁਕਾ ਕੇ ਬੈਠਣਾ, ਮਾਸਪੇਸ਼ੀਆਂ ਦੀ ਕਮਜ਼ੋਰੀ ਜਾਂ ਥਕਾਵਟ, ਕਸਰਤ ਨਾ ਕਰਨਾ, ਜ਼ਿਆਦਾ ਬੈਠਣ ਉੱਠਣ ਦੀ ਆਦਤ, ਕਮਰ ਦੀ ਮਾਸਪੇਸ਼ੀਆਂ ਕਮਜ਼ੋਰ ਹੋ ਜਾਣਾ, ਭਾਰੀ ਸਮਾਨ ਚੁੱਕਣਾ, ਅਚਾਨਕ ਵਧੇਰੇ ਭਾਰ ਚੁੱਕਣ ਨਾਲ ਮਾਸਪੇਸ਼ੀਆਂ 'ਚ ਖਿਚਾਅ ਪੈਦਾ ਹੋਣਾ, ਰੀੜ੍ਹ ਦੀ ਹੱਡੀ ਦੀ ਸਮੱਸਿਆ। ਜਦੋਂ ਰੀੜ੍ਹ ਦੀ ਹੱਡੀ ਖਿਸਕ ਜਾਂਦੀ ਹੈ ਤਾਂ ਸਰੀਰ ਦੇ ਵਧੇਰੇ ਭਾਰ ਕਾਰਨ ਪਿੱਠ 'ਤੇ ਦਬਾਅ ਪੈਣਾ, ਮੋਟਾਪੇ ਨਾਲ ਪਿੱਠ ਅਤੇ ਕਮਰ ਦੀ ਮਾਸਪੇਸ਼ੀਆਂ 'ਤੇ ਵਾਧੂ ਲੋਡ ਪੈਣਾ, ਟੈਨਸ਼ਨ ਅਤੇ ਮਾਨਸਿਕ ਦਬਾਅ, ਡਿਪਰੈਸ਼ਨ ਜਾਂ ਮਾਨਸਿਕ ਤਣਾਅ, ਹੱਡੀਆਂ ਅਤੇ ਮਾਸਪੇਸ਼ੀਆਂ ਦਾ ਦਬਾਅ 'ਚ ਆਉਣਾ, ਪੋਸ਼ਣ ਤੱਤਾਂ ਦੀ ਘਾਟ, ਕੈਲਸ਼ੀਅਮ ਅਤੇ ਵਿਟਾਮਿਨ ਡੀ ਦੀ ਘਾਟ, ਹੱਡੀਆਂ ਦੀ ਕਮਜ਼ੋਰੀ, ਪਾਣੀ ਦੀ ਕਮੀ, ਮਾਸਪੇਸ਼ੀਆਂ 'ਚ ਲਚਕ ਦੀ ਘਾਟ, ਗਰਭਵਤੀ ਹੋਣਾ ਜਾਂ ਮਾਹਵਾਰੀ ਦੌਰਾਨ ਦਰਦ। ਮਹਿਲਾਵਾਂ ਨੂੰ ਹਾਰਮੋਨ ਬਦਲਾਅ ਕਾਰਨ ਦਰਦ ਹੋ ਸਕਦਾ ਹੈ। ਗਰਭ ਅਵਸਥਾ 'ਚ ਬੇਬੀ ਦਾ ਭਾਰ ਪਿੱਠ 'ਤੇ ਦਬਾਅ ਜ਼ਿਆਦਾ ਪੈਂਦਾ ਹੈ।